ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਨਾਨਕ ਨਿਫਲ ਜਾਤ ਤੈ ਜਿਉ ਕੁੰਚਰ ਇਸ਼ਨਾਨ। ਸਤਿਗੁਰੂ ਨੇ ਵੈਸੇ ਤਾਂ ਬਾਹਰੀ ਤੌਰ ਤੇ ਜਿਹੜੇ ਕਰਮ ਕਾਂਡ ਕੀਤੇ ਜਾਂਦੇ ਸਨ ਜਾਂ ਕੀਤੇ ਜਾਂਦੇ ਹਨ, ਉਹਨਾਂ ਤੋਂ ਸਿੱਖ ਨੂੰ ਦੂਰ ਕੀਤਾ ਹੈ। ਮਹਾਰਾਜ ਉਹ ਲੋਕਾਂ ਦੀ ਗੱਲ ਕਰਦੇ ਆ ਜਿਹੜੇ ਸਿਰਫ ਤੀਰਥਾਂ ਨੂੰ ਨਹਾਉਣ ਨੂੰ ਸ੍ਰੇਸ਼ਟ ਦੱਸਦੇ ਸਨ, ਵਰਤ ਰੱਖਣਾ, ਦਾਨ ਕਰਨਾ ਹੀ ਸਭ ਤੋਂ ਸ੍ਰੇਸ਼ਟ ਕਰਮ ਸਮਝਦੇ ਸਨ। ਮਹਾਰਾਜ ਨੇ ਉਹਨਾਂ ਲੋਕਾਂ ਨੂੰ ਸਮਝਾਇਆ। ਉਸ ਗੱਲ ਤੇ ਬੜੇ ਹੀ ਧਾਰਮਿਕ ਬਣ ਚੁੱਕੇ ਸੀ ਵੀ ਅਸੀਂ ਤੀਰਥਾਂ ਤੇ ਇਸ਼ਨਾਨ ਕਰ ਲਿਆ, ਸਾਡੇ ਪਾਪ ਉਤਰ ਗਏ, ਅਸੀਂ ਵਰਤ ਰੱਖ ਲਏ ਆ, ਅਸੀਂ ਰੱਬ ਨੂੰ ਪਾ ਲਿਆ, ਅਸੀਂ ਦਾਨ ਕਰ ਲਿਆ, ਤੇ ਉਹਨਾਂ ਨੂੰ ਇਹ ਗੁਮਾਨ ਸੀ। ਮਹਾਰਾਜ ਕਹਿੰਦੇ ਤੀਰਥ ਕੀ ਹੈ? ਮਹਾਰਾਜ ਕਹਿੰਦੇ ਤੀਰਥ ਹਰ ਕਾ ਨਾਮ ਹੈ। ਤੀਰਥ ਕੀ ਹੈ? ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਮਹਾਰਾਜ ਨੇ ਬਖਸ਼ਿਸ਼ ਕੀਤੀ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਗੁਰੂ ਨਾਨਕ ਸਾਹਿਬ ਜੀ ਨੇ ਵੀ ਬਖਸ਼ਿਸ਼ ਕੀਤੀ, ਕਹਿੰਦੇ ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਜੇ ਤੀਰਥਾਂ ਤੇ ਜਾਂਦੇ ਸਨ ਤੇ ਲੋਕਾਂ ਨੂੰ ਦੱਸਦੇ ਸੀ ਕਿ ਅਸੀਂ ਇੰਨੇ ਤੀਰਥਾਂ ਦਾ ਇਸ਼ਨਾਨ ਕਰ ਲਿਆ। ਮਹਾਰਾਜ ਕਹਿੰਦੇ ਤੀਰਥ ਜਾਉ ਤਾਂ ਹਉ ਹਉ ਕਰਤੇ, ਪੰਡਤ ਪੁੱਛੋ ਤੋ ਮਾਇਆ ਰਾਤੇ। ਬਹੁ ਤੀਰਥ ਭਵਿਆ ਤੇ ਤੋ ਲਵੇ। ਵਰਤ ਰੱਖਣੇ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਸ਼ਬਦ ਹੈ। ਸਤਿਗੁਰੂ ਕਹਿੰਦੇ ਬਾਹਰੀ ਤੌਰ ਤੇ ਜਿਹੜੀ ਕੀਤੀ ਜਾਂਦੀ ਪੂਜਾ, ਬਾਹਰੀ ਤੌਰ ਤੇ ਰੱਖੇ ਜਾਂਦੇ ਵਰਤ, ਤਿਲਕ ਲਾਏ ਜਾਂਦੇ ਆ, ਬਾਹਰੀ ਤੌਰ ਤੇ ਇਸ਼ਨਾਨ ਕੀਤੇ ਜਾਂਦੇ ਆ, ਕਿ ਇਹਦੇ ਨਾਲ ਰੱਬ ਖੁਸ਼ ਹੁੰਦਾ ਹੈ?
ਮਹਾਰਾਜ ਕਹਿੰਦੇ ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਨ। ਤੀਰਥ ਵਰਤ ਅਰ ਦਾਨ ਕਰ, ਇੰਨਾ ਕੁਛ ਕੀਤਿਆਂ ਵੀ ਰੱਬ ਨਹੀਂ ਖੁਸ਼ ਹੋਏਗਾ। ਮਹਾਰਾਜ ਕਹਿੰਦੇ ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਨ, ਕਹੋ ਨਾ ਭੀਜੇ ਸੰਜਮ ਸੁਆਮੀ ਬੋਲੇ ਮਿੱਠੇ ਬੈਨ। ਪ੍ਰਭ ਜੀ ਕੋ ਨਾਮ ਜਪਤ ਬਹੁ ਚੈਨ, ਬਹੁ ਪ੍ਰਕਾਰ ਖੋਜੇ ਸਭ ਤਾਂ ਕੋ ਬਿਖਮ ਨਾ ਜਾਈ ਲੈ। ਕਹਿੰਦੇ ਜੇ ਵਰਤ ਰੱਖਣੇ ਆ ਨਾ, ਕਾਮ ਦਾ ਰੱਖੋ, ਕ੍ਰੋਧ ਦਾ ਰੱਖੋ, ਲੋਭ ਦਾ ਰੱਖੋ, ਮੋਹ ਦਾ, ਹੰਕਾਰ, ਇਹ ਤੋਂ ਤੌਬਾ ਕਰੋ। ਅੱਗੇ ਗੱਲ ਦਾਨ ਦੀ ਕੀਤੀ ਹੈ। ਦਾਨ ਕਿਹੜਾ ਕਰਨਾ? ਮਹਾਰਾਜ ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਫਿਰ ਗੁਮਾਨ ਨਹੀਂ ਰਹੇਗਾ, ਹੰਕਾਰ ਨਹੀਂ ਰਹੇਗਾ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੇ ਗੁਮਾਨ। ਤੇ ਮਹਾਰਾਜ ਕਹਿੰਦੇ ਜਿਹੜੇ ਕਰਦੇ ਆ, ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ ਨਾਨਕ ਨਿਫਲ ਜਾਤ ਤੈ, ਕੋਈ ਫਲ ਨਹੀਂ ਮਿਲੇਗਾ, ਨਿਫਲ ਹੈ। ਜਾਤ ਮਤਲਬ ਚਲੇ ਜਾਂਦੇ ਆ। ਨਾਨਕ ਨਿਫਲ ਜਾਤ ਤੈ ਜਿਉ ਕੁੰਚਰ ਇਸ਼ਨਾਨ। ਜਦੋਂ ਹਾਥੀ ਨਹਾ ਕੇ ਨਿਕਲਦਾ ਨਾ ਬਾਹਰ ਤੇ ਸੁੰਡ ਦੇ ਨਾਲ ਰੇਤ ਜਿਹੜੀ ਆਪਣੇ ਸਿਰ ਤੇ ਪਾ ਲੈਂਦਾ, ਉਹਦਾ ਫਿਰ ਨਹਾਤਾ ਕੀ ਮਤਲਬ? ਜਿਉ ਕੁੰਚਰ ਇਸ਼ਨਾਨ। ਫਿਰ ਇੱਕ ਹੋਰ ਧਾਰਨਾ ਸੀ ਵੀ ਸਾਰੀ ਉਮਰ ਦੁਨੀਆ ਦੇ ਧੰਦੇ ਕਰਦੇ ਰਹੋ, ਸਾਰੀ ਉਮਰ ਪਾਪ ਕਰਦੇ ਰਹੋ, ਫਿਰ ਆਪਾਂ ਰੱਬ ਦਾ ਨਾਮ ਜਪਣਾ। ਗੁਰੂ ਤੇਗ ਬਹਾਦਰ ਸਾਹਿਬ ਪੁੱਛ ਰਹੇ ਆ, ਕਹਿੰਦੇ ਭਾਈ ਹਾਲਤ ਏਦਾਂ ਦੀ ਹੋ ਗਈ ਆ, ਸਿਰ ਕੰਬਦਾ ਪਿਆ, ਪੈਰ ਲੜਖੜਾ ਰਹੇ ਆ, ਅੱਖਾਂ ਤੋਂ ਰੋਸ਼ਨੀ ਘਟ ਗਈ ਹੈ। ਕਹਿੰਦੇ ਹਲੇ ਵੀ ਪਰਮੇਸ਼ਰ ਦੇ ਨਾਮ ਦੇ ਵਿੱਚ ਨਹੀਂ ਜੁੜਿਆ, ਹਲੇ ਵੀ ਪਰਮੇਸ਼ਰ ਦੇ ਨਾਮ ਦਾ ਰਸ ਨਹੀਂ ਪ੍ਰਾਪਤ ਕਰ ਰਿਹਾ। ਸਿਰ ਕੰਬਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਇਹ ਹਾਲਤ ਏਦਾਂ ਦੀ ਬਣ ਗਈ। ਕਈਆਂ ਦਾ ਇਹ ਵੀ ਧਾਰਨਾ ਵੀ ਸਾਰੀ ਉਮਰ ਪਾਪ ਕਰਦੇ ਰਹੋ, ਦੁਨੀਆ ਦੇ ਧੰਦੇ ਕਰਦੇ ਰਹੋ, ਫਿਰ ਰੱਬ ਦੇ ਨਾਮ ਜਪਾਂਗੇ। ਕਹਿੰਦੇ ਏਦਾਂ ਦੀ ਹਾਲਤ ਹੋ ਜਾਂਦੀ ਹੈ, ਚਰਨ ਸੀਸ ਕਰ ਕੰਪਣ ਲਾਗੇ, ਨੈਣੀ ਨੀਰ ਅਸਾਰ ਬਹੇ, ਜੇਵਾ ਬਚਨ ਸੁਧ ਨਹੀਂ ਨਿਕਸੇ, ਤਬ ਰੇ ਧਰਮ ਕੀ ਆਸ ਕਰੇ। ਉਦੋਂ ਤੈਨੂੰ ਰਸ ਕਿੱਥੋਂ ਮਿਲਣਾ? ਸਿਰ ਕੰਬਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਕਹੋ ਨਾਨਕ ਇਹ ਬਿਧ ਭਈ ਤਉ ਨ ਹਰ ਰਸ ਲੀਨ। ਕਿਉਂ ਨਹੀਂ ਕਰਦਾ ਸੀ? ਉਹਦਾ ਇੱਕ ਕਾਰਨ ਸੀ ਸਾਧ ਸੰਗਤ ਜੀ। ਉਹਦਾ ਕਾਰਨ ਸੀ ਵੀ ਜਿਹੜਾ ਮੇਰਾ ਪਰਿਵਾਰ ਹੈ, ਜਿਹੜਾ ਸੰਸਾਰ ਹੈ, ਉਹ ਮੇਰਾ ਤੋੜ ਨਿਭਣ ਦਾ ਸਾਥੀ ਹੈ, ਉਹ ਮੇਰਾ ਦੁੱਖ ਸੁੱਖ ਵਿੱਚ ਮੇਰੀ ਸਹਾਇਤਾ ਕਰੇਗਾ।
ਮੇਰੇ ਪਾਤਸ਼ਾਹ ਜੀ ਕਹਿ ਰਹੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਅਗਲੇ ਵਚਨ ਵਿੱਚ ਕਹਿੰਦੇ, ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ। ਨਾਨਕ ਥਿਰ ਹਰ ਭਗਤ ਹੈ ਤਹ ਰਾਖੋ ਮਨ ਮਾਹੇ। ਨਿਜ ਕਰ ਦੇਖਿਓ ਜਗਤ ਮੈਂ। ਮਹਾਰਾਜ ਕਹਿੰਦੇ ਮੇਰਾ ਨਿੱਜੀ ਤਜਰਬਾ, ਨਿੱਜੀ ਤਜਰਬਾ। ਜਿਹਦਾ ਆਪਾਂ ਕੋਈ ਬੰਦਾ ਕਿਤੇ ਨਾ ਗਿਆ ਹੋਵੇ, ਆਪਾਂ ਗਏ ਹੋਈਏ, ਆਪਾਂ ਕਹਿੰਦੇ ਵੀ ਮੇਰਾ ਨਿੱਜੀ ਤਜਰਬਾ, ਮੈਂ ਉੱਥੇ ਦੇਖਿਆ ਕੁਛ ਵੀ ਨਹੀਂ ਉੱਥੇ। ਜਾਂ ਕੋਈ ਚੰਗੀ ਚੀਜ਼ ਆਪਾਂ ਕਹਿੰਦੇ ਮੈਂ ਦੇਖ ਕੇ ਆਇਆ, ਤੁਸੀਂ ਵੀ ਦੇਖੋ। ਤੇ ਸਤਿਗੁਰੂ ਕਹਿੰਦੇ ਮੇਰਾ ਤਾਂ ਨਿੱਜੀ ਤਜਰਬਾ ਹੈ। ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ। ਕੋਈ ਕਿਸੇ ਦਾ ਨਹੀਂ ਹੈ। ਕੋ ਕਾਹੂ ਕੋ ਨਾਹੀ, ਕੋਈ ਕਿਸੇ ਦਾ ਤੋੜ ਨਿਭਣ ਦਾ ਸਾਥੀ ਨਹੀਂ ਹੈ। ਜਿਵੇਂ ਉਹ ਸ਼ਬਦ ਪੜ੍ਹੋਗੇ ਨਾ, ਜਿਸ ਆਪਾਂ ਪੜ੍ਹਦੇ ਹਾਂ ਨਾ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ, ਤੇ ਇੱਦਾਂ ਲੱਗਦਾ ਵੀ ਮਹਾਰਾਜ ਬੜੇ ਵੱਡੇ ਤਿਆਗੀ ਹੈ, ਬੜਾ ਬੈਰਾਗ ਹੁੰਦਾ ਜਿਸ ਵੇਲੇ ਆਪਾਂ ਬਾਣੀ ਭਾਵੇਂ ਆਮ ਕਰਕੇ ਕਹਿੰਦੇ ਆ ਨਾ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਬੈਰਾਗਮਈ ਹੈ। ਤੇ ਸਤਿਗੁਰੂ ਮਹਾਰਾਜ ਨੇ ਜਿਹੜੀ ਕਿਰਪਾ ਕੀਤੀ ਨਾ ਸਾਧ ਸੰਗਤ ਜੀ, ਬਖਸ਼ਿਸ਼ ਕੀਤੀ ਆ, ਸਾਡੇ ਤੇ ਰਹਿਮਤ ਕੀਤੀ ਆ। ਮਹਾਰਾਜ ਕਹਿੰਦੇ ਭਾਈ ਇਹ ਮੇਰਾ ਨਿੱਜੀ ਤਜਰਬਾ, ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ। ਕਹਿੰਦੇ ਕੋਈ ਕਿਸੇ ਦਾ ਤੋੜ ਨਿਭਣ ਦਾ ਸਾਥੀ ਨਹੀਂ ਆ। ਪ੍ਰੀਤਮ ਜਾਣ ਲਿਓ ਮਨ ਮਾਹੀ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਆਪਣੇ ਸੁੱਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕੋਈ ਤੋੜ ਨਿਭਣ ਦਾ ਸਾਥੀ ਨਹੀਂ ਬਣਦਾ। ਤੇ ਸਤਿਗੁਰੂ ਮਹਾਰਾਜ ਕਹਿ ਰਹੇ ਆ, ਗੁਰੂ ਸੰਗਤ ਜੀ ਕਹਿੰਦੇ ਮੇਰਾ ਨਿੱਜੀ ਤਜਰਬਾ ਹੈ, ਨਿਜ ਕਰ ਦੇਖਿਓ ਜਗਤ ਕੋ ਕਾਹੂ ਕੋ ਨਾ। ਬੰਦਾ ਕਹੇ ਲਓ ਜੀ ਮੇਰਾ ਤਾਂ ਪਰਿਵਾਰ ਹੈ, ਮੇਰਾ ਤਾਂ ਆਹ ਹੈ। ਮਹਾਰਾਜ ਕਹਿੰਦੇ ਅੰਤਵਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਕੋਈ ਕਿਸੇ ਦਾ ਤੋੜ ਨਿਭਣ ਦਾ ਸਾਥੀ ਨਹੀਂ ਬਣਦਾ। ਇਹ ਤਾਂ ਗੁਰੂ ਮਹਾਰਾਜ ਆਪ ਪਰਮੇਸ਼ਰ ਦਾ ਰੂਪ ਹੈ, ਜਿਨ੍ਹਾਂ ਨੇ ਦੂਸਰੇ ਦੇ ਧਰਮ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ। ਮਹਾਰਾਜ ਨੇ ਦਿੱਲੀ ਦੇ ਲੋਕਾਂ ਨੂੰ ਦੱਸ ਦਿੱਤਾ, ਦੁਨੀਆ ਦੇ ਜ਼ਾਲਮਾਂ ਨੂੰ ਦੱਸ ਦਿੱਤਾ ਵੀ ਧਰਮ ਦੀ ਰੱਖਿਆ ਕਿੱਦਾਂ ਕੀਤੀ ਜਾਂਦੀ ਹੈ। ਕੀਤੀ ਨਾ ਗੁਰੂ ਮਹਾਰਾਜ ਨੇ। ਆਪ ਇੱਕ ਬਚਨ ਪੜ੍ਹਦੇ ਹਾਂ, ਜੇ ਆਪਾਂ ਨਾ ਵਿਸ਼ਰਾਮ ਸਹੀ ਨਹੀਂ ਦਿੰਦੇ ਨਾ ਤੇ ਉਹਦਾ ਅਰਥ ਦਾ ਅਨਰਥ ਬਣ ਜਾਂਦਾ। ਆ ਜਿਹੜੇ ਵਕੀਲ ਹੁੰਦੇ ਨਾ ਵਕੀਲ, ਉਹ ਪੁਆਇੰਟ ਥੋੜ੍ਹਾ ਜਿਹਾ ਅੱਗੇ ਪਿੱਛੇ ਹੋ ਜਾਂਦਾ ਤੇ ਬਹੁਤ ਕੁਝ ਕਰ ਦਿੰਦੇ ਆ। ਅਸੀਂ ਪੜ੍ਹਦੇ ਹਾਂ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਪਰ ਜੇ ਰੁਕੇ ਨਹੀਂ ਨਾ, ਸਮਝ ਨਹੀਂ ਆਏਗੀ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਤਾਂ ਤਿਲਕ ਲਾਉਂਦੇ ਹੀ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਾਂ ਧੋਤੀ ਬੰਨ੍ਹਦੇ ਨਹੀਂ, ਤਿਲਕ ਲਾਉਂਦੇ ਨਹੀਂ ਹਨ, ਜਨੇਊ ਪਾਉਂਦੇ ਨਹੀਂ ਹਨ। ਸਰਦਾਰ ਕਪੂਰ ਸਿੰਘ ਨੇ ਇਹਦੇ ਬੜੇ ਸੋਹਣੇ ਅਰਥ ਕੀਤੇ ਆ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਤਾਂ ਕਾ ਮਤਲਬ ਉਹਨਾਂ ਦਾ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਉਹਨਾਂ ਦਾ ਰਾਖਾ ਹੈ। ਮਹਾਰਾਜ ਨੇ ਆਖਿਆ ਉਹ ਦੁਨੀਆ ਦੇ ਜ਼ਾਲਮੋ, ਜੇ ਗਵਾਂਢੀ ਪਰੇਸ਼ਾਨ ਹੈ ਨਾ ਤੇ ਸਾਨੂੰ ਵੀ ਪਰੇਸ਼ਾਨੀ ਹੋਣੀ ਚਾਹੀਦੀ ਹੈ। ਸਾਡੇ ਗਵਾਂਢੀ ਦੇ ਮੱਥੇ ਤੋਂ ਤਿਲਕ ਲਾਹੇ ਜਾ ਰਹੇ ਸੀ, ਗਲੇ 'ਚੋਂ ਜਨੇਊ ਲਾਹਿਆ ਜਾ ਰਿਹਾ ਸੀ ਤੇ ਉਹਦੇ ਮੰਦਰਾਂ ਨੂੰ ਤੋੜਿਆ ਜਾ ਰਿਹਾ ਸੀ, ਤੇ ਸਾਡਾ ਫਰਜ਼ ਬਣਦਾ ਸੀ ਅਸੀਂ ਉਹਨਾਂ ਦੀ ਰੱਖਿਆ ਵਾਸਤੇ ਆਏ ਹਾਂ, ਧਰਮ ਦੀ ਆਜ਼ਾਦੀ ਦੇ ਵਾਸਤੇ ਆਏ ਹਾਂ। ਅਸੀਂ ਧਰਮ ਦੀ ਆਜ਼ਾਦੀ ਹੋਣੀ ਚਾਹੀਦੀ, ਹਰੇਕ ਬੰਦੇ ਨੂੰ ਧਰਮ ਦੀ ਆਜ਼ਾਦੀ ਹੋਣੀ ਚਾਹੀਦੀ, ਤੇ ਉਹਦੀ ਆਜ਼ਾਦੀ ਦੇ ਵਾਸਤੇ ਆਪਣੀ ਐਡੀ ਵੱਡੀ ਸ਼ਹਾਦਤ ਦੇਣੀ ਗੁਰੂ ਸਾਹਿਬ ਨੇ ਉਹਨਾਂ ਵਾਸਤੇ, ਉਹਨਾਂ ਵਾਸਤੇ ਮਹਾਰਾਜ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਉਹਨਾਂ ਦਾ, ਕਿਉਂਕਿ ਗੁਰੂ ਮਹਾਰਾਜ ਨੇ ਧਰਮ ਦੀ ਰੱਖਿਆ ਕੀਤੀ। ਧਰਮ ਹੇਤ ਸਾਕਾ ਜਿਨ ਕੀਆ, ਆਪਣੇ ਵਾਸਤੇ ਥੋੜੇ ਲੜ ਰਹੇ ਸੀ ਗੁਰੂ ਮਹਾਰਾਜ। ਧਰਮ ਹੇਤ, ਧਰਮ ਹੇਤ ਸਾਕਾ ਜਿਨ ਕੀਆ, ਨਹੀਂ ਤਾਂ ਧਰਮ ਹੀ ਨਹੀਂ ਰਹਿਣਾ ਸੀ। ਦੁਨੀਆ ਦੇ ਵਿੱਚ ਇੱਕੋ ਹੀ ਧਰਮ ਹੈ, ਉਹ ਧਰਮ ਹੈ ਪਰਮੇਸ਼ਰ ਦਾ ਨਾਮ ਜਪਣਾ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਨਿਰਮਲ ਕਰਮ ਹੋ ਜਾਂਦੇ ਜਦੋਂ ਨਾਮ ਜਪਦਾ ਮਨੁੱਖ, ਤੇ ਉਹਦੀ ਫਿਰ ਮਰਜ਼ੀ ਹੈ, ਉਹ ਸਿੱਖ ਬਣ ਜਾਏ, ਹਿੰਦੂ ਬਣ ਜਾਏ, ਮੁਸਲਮਾਨ ਬਣ ਜਾਏ, ਈਸਾਈ ਬਣ ਜਾਏ, ਕੁਛ ਬਣ ਜਾਏ, ਧਰਮ ਤਾਂ ਇੱਕੋ ਹੀ ਹੈ, ਉਹ ਹੈ ਪਰਮੇਸ਼ਰ ਦਾ ਨਾਮ ਜਪਣਾ। ਮਹਾਰਾਜ ਨੇ ਕਿਹਾ ਧਰਮ ਦੀ ਰੱਖਿਆ ਕਰਨੀ, ਧਰਮ ਹੇਤ ਸਾਕਾ। ਸਾਕਾ ਮਤਲਬ ਉਹ ਘਟਨਾ ਜਿਹੜੀ ਜਿਹਨੂੰ ਵਾਪਰਿਆ ਹੋਇਆ ਬਹੁਤ ਸਮਾਂ ਹੋ ਜਾਂਦਾ ਹੈ, ਜਿਹੜੀਆਂ ਆਉਣ ਵਾਲੀਆਂ ਨਸਲਾਂ ਹਨ, ਆਉਣ ਵਾਲੀ ਪਨੀਰੀ ਵੀ ਯਾਦ ਰੱਖੇ, ਉਹਨੂੰ ਕਹਿੰਦੇ ਸਾਕਾ। ਅਸੀਂ ਕੀ ਕਹਿੰਦੇ ਆ? ਸਰਹੰਦ ਦਾ ਸਾਕਾ, ਚਮਕੌਰ ਸਾਹਿਬ ਦਾ ਸਾਕਾ, ਨਨਕਾਣਾ ਸਾਹਿਬ ਦਾ ਸਾਕਾ। ਇਹ ਜਿਹੜਾ ਬੀਤਿਆ ਸਾਡੇ ਨਾਲ, ਇਹਨੂੰ ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਯਾਦ ਰੱਖਣਗੀਆਂ, ਇਹ ਸਾਡੇ ਆਉਣ ਵਾਲੀ ਪਨੀਰੀ ਵੀ ਉਸ ਚੀਜ਼ ਨੂੰ ਯਾਦ ਰੱਖੇਗੀ। ਇਹ ਸਾਕਾ ਜਿਹੜਾ ਧਰਮ ਹੈ ਸਾਕਾ ਜਿਨ ਕੀਆ। ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਅਕਾਲ ਪੁਰਖ, ਕਹਿੰਦੇ ਮੇਰਾ ਨਿੱਜੀ ਤਜਰਬਾ, ਕੋਈ ਕਿਸੇ ਦਾ ਨਹੀਂ ਬਣਦਾ, ਪਰ ਗੁਰੂ ਮਹਾਰਾਜ ਨੇ ਕਰਕੇ ਦਿਖਾਇਆ। ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾ। ਜੇ ਰੱਬ ਦੇ ਬਣ ਜਾਓਗੇ ਤੇ ਰੱਬ ਤੁਹਾਡੀ ਸਹਾਇਤਾ ਕਰੇਗਾ। ਕੀਤੀ ਨਾ ਪਰਮੇਸ਼ਰ।
ਇੱਕ ਨਾ ਮਹਾਂਪੁਰਸ਼ ਸੀ ਤੇ ਇੱਕ ਉਹਦੇ ਕੋਲ ਸੰਤ ਆਉਂਦੇ ਸੀ, ਮਤਲਬ ਮਾਫ ਕਰਨਾ, ਇੱਕ ਨੌਜਵਾਨ ਆਉਂਦਾ ਸੀ ਮਹਾਂਪੁਰਸ਼ਾਂ ਦੇ ਕੋਲ, ਤੇ ਉਹ ਬੜਾ ਭੱਜਦਾ ਸੀ ਘਰ ਨੂੰ, ਮੱਥਾ ਟੇਕਣਾ ਚਲੇ ਜਾਣਾ। ਉਹਨਾਂ ਨੇ ਕਿਹਾ ਵੀ ਬੈਠਿਆ ਕਰ। ਕਹਿੰਦਾ ਜੀ ਇੱਥੇ ਤਾਂ ਲੰਗਰ ਚੱਲਦੇ ਆ ਤੇ ਘਰ ਬੱਚੇ ਕਿਹਨੇ ਦੇਖਣੇ, ਮਾਂ ਬਾਪ ਦੀ ਸੇਵਾ ਕਰਨੀ ਹੈ। ਉਹਨਾਂ ਨੇ ਆਖਿਆ ਵੀ ਕੋਈ ਨਹੀਂ ਸਾਥ ਦਿੰਦਾ, ਵੀ ਇਹ ਜਿਹੜਾ ਨਾਮ ਜਪੋਗੇ ਤਾਂ ਇਹ ਸਾਥ ਦਿੰਦਾ। ਉਹ ਕਹਿੰਦਾ ਜੀ ਨਹੀਂ, ਹੋ ਹੀ ਨਹੀਂ ਸਕਦਾ, ਮੇਰਾ ਪਰਿਵਾਰ, ਮੇਰਾ ਮਾਤਾ ਪਿਤਾ। ਉਹ ਕਹਿੰਦੇ ਫਿਰ ਇੱਦਾਂ ਕਰ, ਆਪਾਂ ਤੈਨੂੰ ਵੀ ਸਮਝਾ ਦਿੰਦੇ ਤੇ ਲੋਕਾਂ ਨੂੰ ਵੀ ਸਮਝਾ ਦਿੰਦੇ। ਕਹਿੰਦੇ ਕੀ ਕਰਨਾ? ਉਹਨਾਂ ਨੇ ਕਲਾ ਸਿਖਾਈ। ਕਿਹੜੀ ਕਲਾ ਸਿਖਾਈ? ਸਾਹ ਰੋਕਣ ਦੀ, ਵਿਸ਼ਵਾਸ ਰੋਕ ਲੈ। ਉਹ ਸਵੇਰੇ ਕੀ ਹੋਇਆ, ਉਹ ਸਵਾਸ ਰੋਕ ਕੇ ਲੰਮਾ ਪੈ ਗਿਆ। ਕਹਿੰਦੇ ਜੀ ਬੰਦਾ ਮਰ ਗਿਆ, ਮਰ ਗਿਆ। ਸ਼ੁਰੂ ਹੋ ਗਈ, ਰੋਣ ਸ਼ੁਰੂ ਹੋ ਗਏ। ਮਾਂ ਕਹਿੰਦੀ ਮੈਂ ਚਲੇ ਜਾਂਦੀ, ਮੇਰੀ ਉਮਰ ਸੀ, ਤੂੰ ਕਾਹਤੇ ਮਰ ਗਿਆ? ਬਾਪੂ ਅਲੱਗ ਰੋਂਦਾ, ਮੈਂ ਮਰ ਜਾਂਦਾ, ਤੂੰ ਕੀ ਦੇਖਿਆ ਸੀ? ਘਰ ਵਾਲੀ ਅਲੱਗ ਰੋਂਦੀ ਹੈ। ਕਹਿੰਦੇ ਚਲੋ ਮਹਾਂਪੁਰਸ਼ਾਂ ਨੂੰ ਬੁਲਾਓ। ਉਹਨਾਂ ਕੋਲ ਜਾਂਦਾ ਹੁੰਦਾ ਸੀ, ਉਹ ਵੀ ਆ ਗਏ। ਉਹਨਾਂ ਨੇ ਹੁਣ ਵਿਉਂਤ ਤਾਂ ਉਹਨਾਂ ਨੇ ਬਣਾਈ ਸੀ ਨਾ ਸਾਧ ਸੰਗਤ ਜੀ, ਤੇ ਉਹ ਮਹਾਂਪੁਰਸ਼ ਕਹਿਣ ਲੱਗੇ ਵੀ ਜਿੰਦਾ ਹੋ ਸਕਦਾ ਹੈ। ਕਹਿੰਦੇ ਹੋ ਸਕਦਾ? ਕਹਿੰਦੇ ਹਾਂਜੀ, ਪਰ ਇਹਦੇ ਬਦਲੇ ਕਿਸੇ ਨੂੰ ਮਰਨਾ ਪੈਣਾ ਆ। ਮੇਰੇ ਕੋਲ ਜਲ ਹੈ, ਜਿਹੜਾ ਜਲ ਪੀਏਗਾ ਉਹ ਮਰ ਜਾਏਗਾ ਤੇ ਇਹ ਜਿੰਦਾ ਹੋ ਜਾਏਗਾ। ਤੇ ਜਿਹੜੀ ਮਾਂ ਕਹਿੰਦੀ ਸੀ ਨਾ ਮੈਂ ਜਾਣਾ ਸੀ, ਮੇਰੀ ਉਮਰ ਸੀ, ਜਿਹੜਾ ਪਿਓ ਕਹਿੰਦਾ ਸੀ ਤੂੰ ਕਿਉਂ ਚਲਾ ਗਿਆ, ਤੂੰ ਕੀ ਦੇਖਿਆ? ਕਹਿੰਦੇ ਜੀ ਤਾਂ ਰੱਬ ਦਾ ਭਾਣਾ ਹੈ, ਹੁਣ ਕੀ ਕਰ ਸਕਦੇ ਹਾਂ, ਕੌਣ ਕਿਸੇ ਦਾ ਕੋਈ ਵੱਸ ਦੇ ਮਰ ਸਕਦਾ ਹੈ। ਘਰ ਵਾਲੀ ਨੂੰ ਪੁੱਛਿਆ, ਉਹ ਵੀ ਮਨਾ ਕਰ ਗਈ। ਤੇ ਚਲੋ ਮਹਾਂਪੁਰਸ਼ ਕਹਿੰਦੇ ਇੱਦਾਂ ਕਰੋ ਫਿਰ ਮੈਂ ਪੀ ਲੈਣਾ। ਉਹ ਕਹਿੰਦੇ ਤੁਸੀਂ ਪੀ ਲਓ, ਤੁਹਾਡਾ ਕਿਹੜਾ ਕੋਈ ਹੈਗਾ, ਤੁਹਾਨੂੰ ਕਿਹੜਾ ਕੋਈ ਰੋਣ ਵਾਲਾ ਹੈ, ਤੁਸੀਂ ਪੀ ਲਓ। ਉਹਨੇ ਵੀ ਹੁਣ ਵਿਉਂਤ ਬਣਾਈ ਸੀ, ਉਹ ਮਹਾਂਪੁਰਸ਼ ਨੇ ਉਹ ਲੋਟਾ ਜਿਹੜਾ ਸੀ ਪਾਣੀ ਦਾ ਪੀ ਲਿਆ ਤੇ ਉਹ ਸਾਹ ਰੋਕ ਕੇ ਲੰਮਾ ਪੈ ਗਿਆ, ਉਹ ਉੱਠ ਕੇ ਬੈਠ ਗਿਆ, ਖੁਸ਼ ਹੋ ਗਏ ਸਾਰੇ। ਤੇ ਫਿਰ ਨੌਜਵਾਨ ਕਹਿੰਦਾ ਵੀ ਇੱਦਾਂ ਕਰੋ ਵੀ ਹੁਣ ਲਾਸ਼ ਪਈ ਆ ਤੇ ਇਹਨਾਂ ਨੂੰ ਮੈਂ ਛੱਡ ਕੇ ਆਇਆ ਲਾਸ਼ ਨੂੰ। ਤੇ ਜਦੋਂ ਗਏ ਨਾ, ਕਹਿੰਦੇ ਦੇਖ ਲਾ ਵੀ ਤੂੰ ਦੇਖ ਲਿਆ ਨਾ ਵੀ ਕੋ ਕਾਹੂ ਕੋ ਨਾਹਿ। ਮਹਾਰਾਜ ਕਹਿੰਦੇ ਮੇਰਾ ਨਿੱਜੀ ਤਜਰਬਾ ਹੈ, ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੇ, ਨਾਨਕ ਥਿਰ ਹਰ ਭਗਤ ਹੈ। ਭਗਤ ਇੱਥੇ ਅਰਥ ਹੈ ਭਗਤੀ। ਤਹ ਰਾਖੋ ਮਨ ਮਾਹੇ। ਕਹਿੰਦੇ ਉਹ ਪ੍ਰਮਾਤਮਾ ਦੀ ਭਗਤੀ ਜਿਹੜੀ ਆ ਉਹਨੂੰ ਮਨ ਵਿੱਚ ਰੱਖੋ, ਕਿਉਂਕਿ ਜਗ ਰਚਨਾ ਸਭ ਝੂਠ ਹੈ ਜਾਣ ਲਿਹੋ ਰੇ ਮੀਤ। ਕਹਿੰਦੇ ਸੰਸਾਰ ਦੀ ਰਚਨਾ ਝੂਠੀ ਹੈ, ਇਹਨੂੰ ਮਿੱਤਰ ਸੱਚ ਕਰਕੇ ਸਮਝ ਲੈ। ਕਹੇ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਬਾਲੂ ਤਾਂ ਸਾਰੇ ਸਮਝਦੇ ਆ, ਬਾਲੂ ਰੇਤ, ਭੀਤ ਕਹਿੰਦੇ ਕੰਧ ਨੂੰ। ਕਹਿੰਦੇ ਜਿੱਦਾਂ ਬਾਲੂ ਦੀ ਕੰਧ ਬਣਾ ਦਿਓ ਕਿੰਨੀ ਕੁ ਦੇਰ ਟਿਕ ਸਕਦੀ ਹੈ। ਤੇ ਇੱਦਾਂ ਸੰਸਾਰ ਹੈ। ਸਾਧੋ ਰਚਨਾ ਰਾਮ ਬਣਾਈ, ਇੱਕ ਬਿਨਸੇ ਇੱਕ ਅਸਤਰ ਮਾਨੇ, ਅਚਰਜ ਲਖਿਓ ਨਾ ਜਾਈ। ਤੇ ਇਹਦਾ ਕੀ ਮਾਣ ਕਰਨਾ ਹੈ?
ਪਰ ਇਹ ਜਿਸ ਵੇਲੇ ਆਪਾਂ ਸ਼ਬਦ ਇੱਦਾਂ ਦੇ ਪੜ੍ਹਦੇ ਹਾਂ ਤਾਂ ਲੱਗਦਾ ਵੀ ਗੁਰੂ ਮਹਾਰਾਜ ਜੀ ਬਹੁਤ ਵੱਡੇ ਤਿਆਗੀ ਆ, ਬਹੁਤ ਵੱਡੇ ਬੈਰਾਗੀ ਆ। ਗਿਆਨੀ ਜਸਵੰਤ ਸਿੰਘ ਜੀ ਪਰਵਾਨਾ ਨੇ ਇਹ ਆਪਣੀ ਕਿਤਾਬ ਦੇ ਵਿੱਚ ਲਿਖਿਆ, ਕਹਿੰਦਾ ਮੈਂ ਇੱਕ ਜਗ੍ਹਾ ਕਥਾ ਕੀਤੀ, ਇੱਕ ਬੰਦਾ ਆ ਕੇ ਮਿਲ ਗਿਆ, ਤਰਕਵਾਦੀ ਸੀ। ਉਹ ਕਹਿੰਦੇ ਵੀ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਸੁਣਦੇ ਹਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਤਿਆਗੀ ਸੀ, ਬੈਰਾਗੀ ਸੀ, ਇੱਦਾਂ ਲੱਗਦਾ ਉਹਨਾਂ ਦੀ ਬਾਣੀ ਵਿੱਚ, ਪਰ ਉਹਨਾਂ ਦੇ ਤਾਂ ਬੱਚੇ ਸੀ, ਉਹਨਾਂ ਦਾ ਪਰਿਵਾਰ ਸੀ, ਉਹਨਾਂ ਦਾ ਬੇਟਾ ਸੀ। ਉਹ ਕਹਿਣ ਲੱਗੇ ਵੀ ਗੱਲ ਇਹ ਆ, ਤਿਆਗੀ ਉਹ ਹੋ ਸਕਦਾ ਨਾ ਜਿਹਦੇ ਕੋਲ ਹੈ ਕੁਛ, ਉਹੀ ਤਿਆਗੇਗਾ ਨਾ, ਜਿਹਦੇ ਕੋਲ ਹੈ ਹੀ ਨਹੀਂ ਕੁਛ, ਉਹ ਐਵੇਂ ਹੀ ਢੋਂਗ ਕਰੀ ਜਾਂਦੇ ਅਸੀਂ ਤਿਆਗੀ ਹਾਂ, ਅਸੀਂ ਬੈਰਾਗੀ ਹਾਂ। ਸਭ ਕੁਝ ਸੀ, ਉਹਨੂੰ ਛੱਡ ਕੇ ਇਹਨੂੰ ਕਹਿੰਦੇ ਤਿਆਗ। ਆਪਣਾ ਸਭ ਕੁਝ ਹੈ, ਇਹਨੂੰ ਕਰਕੇ। ਹੁਣ ਗੋਬਿੰਦ ਰਾਏ ਜੀ ਮਹਾਰਾਜ 9 ਸਾਲ ਦੀ ਉਮਰ ਹੈ ਨਾ, ਪਿਤਾ ਜੀ ਨੂੰ ਕਹਿੰਦੇ ਮਹਾਰਾਜ ਇਹ ਤਾਂ ਬੜੇ ਪਰੇਸ਼ਾਨ ਲੱਗਦੇ ਆ, ਇਹਨਾਂ ਦਾ ਧਰਮ ਬਚਾਓ। ਤੇ ਉਹਨਾਂ ਨੂੰ ਆਪਣਾ ਬਾਪ ਨਹੀਂ ਪਿਆਰਾ ਸੀ। ਤੇ ਇੱਕ ਪਾਸੇ ਉਹ ਵੀ ਸਮਾਂ ਆਉਂਦਾ ਜਿੱਦਣ ਆਪਣੇ ਸਾਹਿਬਜ਼ਾਦਿਆਂ ਨੂੰ ਤੋਰ ਦਿੰਦੇ ਆ। ਕਿੱਡਾ ਵੱਡਾ ਜਿਗਰਾ ਸੀ। ਕਿੰਨੀ ਉਮਰ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਜਦੋਂ ਸ਼ਹਾਦਤ ਹੁੰਦੀ ਹੈ? 54 ਸਾਲ ਦੀ ਹੈ, 54। 43 ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਤੇ ਬੈਠਦੇ ਆ। 45 ਸਾਲ ਦੀ ਉਮਰ ਸੀ ਜਿੱਦਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ। ਮਹਾਰਾਜ ਕਹਿੰਦੇ ਵੀ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਇਹ ਸਮਝ ਆ ਜਾਏ ਵੀ ਇਹ ਸੰਸਾਰ ਝੂਠਾ ਹੈ, ਰੱਬ ਨਾਲ ਜੁੜ ਜਾਏ, ਕਿਸੇ ਤਰ੍ਹਾਂ ਬੰਦਾ ਜੁੜ ਜਾਏ, ਇਹਦੀ ਅਸਲੀਅਤ ਨੂੰ ਜਾਣ ਲੈ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਤੇ ਕਈ ਬੰਦੇ ਕਹਿੰਦੇ ਲਓ ਅਸੀਂ ਥੋੜ੍ਹੇ ਖਤਮ ਹੋਣਾ, ਵੀ ਸਾਡੇ ਕੋਲ ਤਾਂ ਪੈਸਾ ਹੋਣਾ ਚਾਹੀਦਾ, ਬੰਦੇ ਦਾ ਨਾਮ ਰਹਿੰਦਾ। ਮਹਾਰਾਜ ਕਹਿੰਦੇ ਉਹ ਵੀ ਚਲੇ ਗਏ। ਰਾਮ ਗਿਓ ਰਾਵਣ ਗਿਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਕਹਿੰਦੇ ਸੁਪਨੇ ਦੀ ਨਿਆਈ ਹੈ, ਇਹ ਵੀ ਸੁਪਨਾ ਹੀ ਹੋ ਗਿਆ ਨਾ। ਹੁਣ ਰਾਵਣ ਜਿਹੜਾ ਸੀ, ਉਹਨੇ ਕਹਿੰਦੇ ਸੀ ਉਹ ਕਾਲ ਪਾਵੇ ਨਾਲ ਬੰਨਿਆ ਸੀ। ਮਹਾਰਾਜ ਕਹਿੰਦੇ ਮੌਤ ਤਾਂ ਉਹਨੂੰ ਵੀ ਆ ਗਈ, ਭਾਵੇਂ ਜਿੰਨੇ ਮਰਜ਼ੀ ਯਤਨ ਕਰ ਲਓ, ਕਹਿੰਦੇ ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਮੌਤ ਤਾਂ ਆਏਗੀ ਜ਼ਰੂਰ। ਭਾਵੇਂ ਉਹਦਾ ਬਹੁਤ ਵੱਡਾ ਪਰਿਵਾਰ ਸੀ, ਮੌਤ ਤਾਂ ਫਿਰ ਵੀ ਨਹੀਂ ਬਚਾ, ਮੌਤ ਤੋਂ ਤਾਂ ਵੀ ਨਹੀਂ ਬਚ ਸਕਿਆ, ਬਚਿਆ ਉਹ। ਕਹਿੰਦੇ ਰਾਮ ਗਿਓ ਰਾਵਣ ਗਿਓ ਜਾਂ ਕੋ ਬਹੁ ਪਰਿਵਾਰ। ਆ ਪੜ੍ਹਦੇ ਨਾ ਬਾਣੀ ਵਿੱਚ 1 ਲੱਖ ਪੂਤ 1.25 ਲੱਖ ਨਾਤੀ, ਤਹਿ ਘਰ ਤਹਿ ਰਾਵਣ ਘਰ ਦੀਆ ਨਾ ਬਾਤੀ। ਤੇ ਕੀ ਬਚਿਆ ਤੇ ਕਾਹਦਾ ਮਾਣ ਕਰਦਾ? ਕਹਿੰਦੇ ਭਾਈ ਹੁਣ ਰਾਮਚੰਦਰ ਤੇ ਲక్ష్ਮਣ ਜੀ ਤੇ ਸੀਤਾ ਤਿੰਨੇ ਜਾਣੇ ਸੀ ਨਾ, ਕਿੰਨੀ ਸੈਨਾ ਇਕੱਠੀ ਕਰ ਲਈ, ਕਿੱਡੀ ਵੱਡੀ ਲੜਾਈ ਕਰ ਲਈ।
ਵਾਪਸ ਆ ਗਏ। ਮੌਤ ਤਾਂ ਉਹਨਾਂ ਨੂੰ ਵੀ ਆਈ ਆ ਨਾ, ਜਿੱਤ ਕੇ ਵੀ ਤਾਂ ਮੌਤ ਹੀ ਆਈ ਆ ਨਾ। ਤੇ ਮਹਾਰਾਜ ਕਹਿੰਦੇ ਉਹ ਵੀ ਚੱਲ ਗਿਆ। ਰਾਮ ਗਿਓ ਰਾਵਣ ਗਿਓ ਜਾਂ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਮਰਨ ਦੀ ਚਿੰਤਾ ਮਨੁੱਖ ਕਰਦਾ ਹੈ, ਪਰ ਜੋ ਕਰਨਾ ਸੀ ਉਹਦੀ ਚਿੰਤਾ ਨਹੀਂ ਕਰਦਾ। ਕਹਿੰਦੇ ਚਿੰਤਾ ਤਾਂ ਕੀ ਕੀਜੀਐ ਜੋ ਅਣਹੋਣੀ ਹੋਏ। ਚਿੰਤਾ ਉਸ ਗੱਲ ਦੀ ਕਰੋ ਜਿਹੜੀ ਅਣਹੋਣੀ ਗੱਲ ਹੁੰਦੀ। ਇਹ ਤਾਂ ਹੋਣੀ ਹੈ, ਅੱਜ ਨਹੀਂ ਤਾਂ ਕੱਲ੍ਹ ਮੌਤ ਆਏਗੀ, ਜ਼ਰੂਰ ਆਏਗੀ। ਬੜਾ ਸਪਸ਼ਟ ਲਿਖਿਆ ਮਹਾਰਾਜ ਨੇ, ਕਹਿੰਦੇ ਅੱਜ ਨਹੀਂ ਤਾਂ ਕੱਲ੍ਹ ਆਏਗੀ, ਚਿੰਤਾ ਉਸ ਗੱਲ ਦੀ ਕਰੋ। ਮੈਂ ਹਮੇਸ਼ਾ ਬੇਨਤੀ ਕਰਦਾ, ਸਾਰੇ ਚਮਾਰ ਖਾਲੀ ਰਹਿ ਗਏ, ਰਵਿਦਾਸ ਜੀ ਨੇ ਨਾਮ ਜਪਿਆ, ਸਾਰੇ ਛੀਂਬੇ ਖਾਲੀ ਰਹਿ ਗਏ, ਭਗਤ ਨਾਮਦੇਵ ਨੇ ਨਾਮ। ਇਹ ਅਣਹੋਣੀ ਗੱਲ ਹੈ, ਇਹ ਤਾਂ ਹੋਣੀ ਆ। ਜਿਹਦਾ ਮਹਾਤਮਾ ਬੁੱਧ ਕੋਲ ਆਈ ਸੀ ਨਾ ਮਾਤਾ, ਵੀ ਹਰੇਕ ਘਰ ਮੌਤ ਹੈ, ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਾਉਣ, ਅੱਜ ਨਹੀਂ ਤਾਂ ਕੱਲ੍ਹ ਮੌਤ ਆਉਣੀ ਆ। ਚਿੰਤਾ ਉਸ ਗੱਲ ਦੀ ਕਰਨੀ ਆ ਵੀ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਪਰਮੇਸ਼ਰ ਦੀ ਭਗਤੀ ਨਹੀਂ ਕੀਤੀ, ਚਿੰਤਾ ਤਾਂ ਇਸ ਗੱਲ ਦੀ ਕਰਨੀ ਹੈ। ਮੌਤ ਦੀ ਕਾਹਦੀ, ਇਹ ਤਾਂ ਆ ਹੀ ਜਾਣੀ ਆ। ਜਿਹੜਾ ਪੈਦਾ ਹੋਇਆ ਨਾ, ਮਹਾਰਾਜ ਅਗਲੇ ਸ਼ਲੋਕ ਵਿੱਚ ਕਹਿੰਦੇ ਆ, ਉਹ ਤਾਂ ਚਾਹੇਗਾ ਨਾ। ਚਿੰਤਾ ਤਾਂ ਕੀ ਕੀਜੀਐ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ, ਇਹੀ ਰਸਤਾ ਹੈ। ਨਾਨਕ ਥਿਰ ਨਹੀਂ ਕੋਈ, ਕਿਉਂਕਿ ਜੋ ਉਪਜਿਓ ਸੋ ਬਿਨਸਹਿ। ਜੋ ਪੈਦਾ ਹੋਇਆ ਨਾ ਉਹਨੇ ਮਰਨਾ ਹੈ, ਜਿਹਦਾ ਜਨਮ ਹੋਇਆ ਨਾ ਮਰ ਜਾਏਗਾ। ਇੱਕ ਪਰਮਾਤਮਾ ਹੈ, ਨਾ ਉਹ ਮਰੇ ਨਾ ਹੋਵੇ ਸੋ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਅੱਜ ਨਹੀਂ ਤੇ ਕੱਲ ਨਹੀਂ ਤੇ ਪਰਸੋਂ ਮੌਤ ਆਏਗੀ, ਅਵਸ਼ ਆਏਗੀ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਕਿਉਂਕਿ ਇਹ ਨਿਸ਼ਚਿਤ ਹੈ, ਪਰ ਜ਼ਮੀਰ ਨਹੀਂ ਮਰਨੀ, ਸਰੀਰ ਜ਼ਰੂਰ ਮਰੇਗਾ, ਜ਼ਮੀਰ ਨਹੀਂ ਮਰਨ ਦੇਣੀ ਚਾਹੀਦੀ। ਮੈਂ ਸਰਦਾਰ ਕਪੂਰ ਸਿੰਘ ਦੀ ਪੜ੍ਹ ਰਿਹਾ ਸੀ ਕਿਤਾਬ, ਉਹ ਕਹਿਣ ਲੱਗੇ ਫਿਕਰ ਨਾ ਕਰਿਆ ਕਰੋ ਵੀ ਸਾਡੀ ਕੌਮ ਘੱਟ ਗਿਣਤੀ ਦੇ ਵਿੱਚ ਹੈ, ਵੀ ਅਸੀਂ ਘੱਟ ਗਿਣਤੀ ਦੇ ਵਿੱਚ ਆ, ਵੀ ਅਸੀਂ ਮਿਲ ਕੇ ਰਹੀਏ, ਅਸੀਂ ਅਣਖ ਨਹੀਂ ਗਵਾਉਣੀ ਆਪਣੀ, ਆਪਣੀ ਅਣਖ ਨੂੰ ਨਹੀਂ ਛੱਡਣਾ। ਜਿਹੜੇ ਬੰਦੇ ਆਪਣੀਆਂ ਜ਼ਮੀਰਾਂ ਵੇਚ ਦਿੰਦੇ ਆ ਨਾ, ਉਹ ਤਾਂ ਜੀਂਦੇ ਮਰੇ ਆ। ਕੋਈ ਗੱਲ ਨਹੀਂ, ਕਹਿੰਦੇ ਕੌਮ ਖਤਮ ਹੋ ਜਾਏ ਕੋਈ ਗੱਲ ਨਹੀਂ, ਦੁਨੀਆ ਯਾਦ ਕਰੇਗੀ ਵੀ ਕੌਮ ਸੀ ਕਈ ਛੋਟੀ ਜਿਹੀ ਕੌਮ ਸੀ, ਪਰ ਅਣਖ ਸੀ ਉਹਨਾਂ ਦੇ ਅੰਦਰ, ਜ਼ੁਲਮ ਦੇ ਖਿਲਾਫ ਲੜਦੀ ਸੀ ਉਹ ਕੌਮ। ਲੋਕੀ ਤਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਨਾ, ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਮਨੁੱਖੀ ਅਧਿਕਾਰਾਂ ਦੀ ਖਾਤਰ ਸ਼ਹਾਦਤ ਦਿੱਤੀ ਹੈ। ਲੋਕੀ ਤਾਂ ਗੱਲਾਂ ਕਰਦੇ ਨਾ ਮਨੁੱਖੀ ਅਧਿਕਾਰਾਂ ਦੀ, ਵੀ ਮਾਨਵ ਅਧਿਕਾਰ ਹੋਣੇ ਚਾਹੀਦੇ ਆ, ਤੇ ਗੁਰੂ ਮਹਾਰਾਜ ਨੇ ਤਾਂ ਸ਼ਹਾਦਤ ਦਿੱਤੀ ਹੈ।
ਆਪਣੇ ਵਾਸਤੇ ਨਹੀਂ, ਉਹਨਾਂ ਵਾਸਤੇ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਉਹਨਾਂ ਦਾ ਜਿਹੜੇ ਪਹਿਨਦੇ ਸੀ, ਤੇ ਦੂਸਰੇ ਦੇ ਧਰਮ ਦੀ ਰੱਖਿਆ ਕਰਨੀ ਗੁਰੂ ਮਹਾਰਾਜ ਨੇ ਸਿਖਾਇਆ। ਮਹਾਰਾਜ ਕਹਿੰਦੇ ਸੰਸਾਰ ਸਰੀਰ ਚਲੇ ਜਾਏਗਾ, ਪਰ ਇਹ ਨਾ ਜ਼ਮੀਰ ਨਾ ਕਿਤੇ ਤੁਹਾਡੀ ਖਤਮ ਹੋ ਜਾਏ। ਅਣਖ ਨਾ ਵੇਚ ਦਿਓ, ਜ਼ਮੀਰਾਂ ਨਾ ਵੇਚ ਦਿਓ, ਕੋਈ ਤੁਹਾਨੂੰ ਖਤਮ ਨਹੀਂ ਕਰ ਸਕਦਾ। ਔਰੰਗਜ਼ੇਬ ਨਹੀਂ ਕਰ ਸਕਿਆ, ਕੋਈ ਵੱਡੇ ਵੱਡੇ ਆਏ ਆ, ਤੇ ਤੁਸੀਂ ਕਾਹਤੇ ਘਬਰਾਉਂਦੇ ਹੋ? ਇਹ ਸਾਨੂੰ ਸਤਿਗੁਰ ਨੇ ਜਮਾਂਦਰੂ ਜਿਹੜਾ ਸਾਨੂੰ ਗਿਆਨ ਦਿੱਤਾ ਹੈ, ਇਹ ਸਿੱਖ ਦੇ ਖੂਨ ਦੇ ਵਿੱਚ ਹੋਣਾ ਚਾਹੀਦਾ। ਜ਼ਮੀਰ ਦਾ ਮਰ ਜਾਣਾ ਹੀ ਸਭ ਤੋਂ ਵੱਡੀ ਮੌਤ ਹੈ। ਸਰੀਰ ਤਾਂ ਮਰਦੇ ਆ, ਸਰੀਰ ਤਾਂ ਪੈਦਾ ਹੋ ਹੀ ਜਾਂਦੇ ਆ। ਜੋ ਉਪਜਿਓ ਸੋ ਬਿਨਸੈ, ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਇ ਲੇ ਛਾਡ ਸਗਲ ਜੰਜਾਲ। ਜੰਜਾਲ ਕੀ ਹੈ? ਜਿਹੜਾ ਪਰਮੇਸ਼ਰ ਦੀ ਭਗਤੀ ਦੇ ਵਿੱਚ ਰੁਕਾਵਟ ਹੈ, ਉਹ ਸਭ ਕੁਝ ਜੰਜਾਲ ਹੈ। ਮਹਾਰਾਜ ਕਹਿੰਦੇ ਪ੍ਰਮਾਤਮਾ ਦੇ ਗੁਣ ਗਾਓ, ਅਕਾਲ ਪੁਰਖ ਦੇ ਅੱਗੇ ਅਰਦਾਸ ਕਰੋ। ਅਗਲਾ ਜਿਹੜਾ ਮਹਾਰਾਜ ਨੇ ਇਹ 57 ਸ਼ਲੋਕਾਂ ਦੇ ਵਿੱਚ ਇਹ ਦੋਹਰਾ ਹੈ, ਜਿਹਦੇ ਵਿੱਚ ਅਰਦਾਸ ਵੀ ਕੀਤੀ ਹੈ ਤੇ ਉਹਦਾ ਫਿਰ ਨਤੀਜਾ ਵੀ ਦੱਸਿਆ ਵੀ ਪਰਮਾਤਮਾ ਕਿੱਡੀ ਕਿਰਪਾ ਕਰਦਾ ਹੈ। ਕੱਲ੍ਹ ਅੱਗੇ ਵਿਚਾਰ ਕਰਾਂਗੇ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।